ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ। ਬਾਕੀ ਸਾਰਿਆਂ ਦੇ ਪਹਿਲਾਂ ਦਈਏ ਮੌਸਮ ਦੀ ਖਬਰ ਵੀ ਮੌਸਮ ਹੋਇਆ ਵਾ ਖਰਾਬ। ਮੌਸਮ ਇਹੋ ਜਿਹਾ ਖਰਾਬ ਹੈ ਵੀ ਕਿਣੀਆਂ ਲੱਗ ਜਾਂਦੇ ਪੈਣ। ਚਲੋ ਭੂਰ ਜੀ ਪੈ ਕੇ ਸਰ ਗਿਆ, ਜਿੰਨਾ ਕੁ ਦੱਸਿਆ ਵਾ ਤਾਂ ਬਾਕੀ ਹੁਣ ਕੱਲ੍ਹ ਨੂੰ ਦੱਸਿਆ ਵਾ ਦੇਖਦੇ ਆ, ਪਰ ਪਊਗਾ ਕੱਲ੍ਹ ਨੂੰ ਵੀ ਜਿਹੜੇ ਹਿਸਾਬ ਨਾਲ ਦੱਸਿਆ ਮੀਂਹ। ਕਿਉਂ ਅੱਜ ਦੱਸਿਆ ਵਾ ਤਾਂ 30-35 ਕੁ ਪਰਸੈਂਟ ਪੈ ਲਈ ਭੂਰ ਜੀ, ਧਰਤੀ ਜੀ ਗਿੱਲੀ ਕਰਤੀ। ਕੱਲ੍ਹ ਨੂੰ ਵੀ 40-45% ਦੱਸਿਆ ਵਾ, ਹੋਰ ਵੱਧ ਪੈ ਸਕਦਾ। ਤਕਰੀਬਨ ਕਣਕਾਂ ਪੱਕੀਆਂ ਵੀਆਂ ਵੀ ਸਰ੍ਹੋਂ ਵਾਲਿਆਂ ਦਾ ਜ਼ੋਰ ਥੋੜ੍ਹਾ ਜਿਹਾ ਵੱਧ ਪਿਆ ਵਾ ਤਾਂ ਚੱਲਦਾ ਜ਼ੋਰ, ਉਹ ਜ਼ੋਰੀ ਕੰਮ ਐਨ ਪੂਰਾ ਤਕਰੀਬਨ ਲਾ ਤੇ ਨੇੜੇ ਵੀ ਆਪਣੇ ਵੀ ਹੁਣ ਵਿਸਾਖੀ ਵਾਲੇ ਦਿਨ ਵੱਢਣੀ ਆ। ਉਹੀ ਦੇਖੋ ਹੌਲੀ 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 ਵੱਢਦੇ ਭਈਆਂ ਦਾ ਟਾਈਮ ਵਿਸਾਖੀ ਪਰ ਆ ਗਿਆ, ਵਿਸਾਖੀ ਨੂੰ ਵੱਢਣੀ ਆ ਕਣਕ ਇਹਨਾਂ ਨੇ। ਜਦ ਤੱਕ ਇਹਨਾਂ ਬਸ ਸਰ੍ਹੋਂ ਦਾ ਹੀ ਕੰਮ ਹੈ ਭਈਏ ਵੀ ਇੱਕ ਹਲੇ ਸੀਜ਼ਨ ਬਹੁਤ ਲੱਗਿਆ ਵੀ ਨਹੀਂ, ਹੁਣ ਥੱਕ ਗਏ ਬਹੁਤ। ਬਾਕੀ ਇੱਕ ਆਪਣੇ ਪੱਖਾ ਲੈਣਾ ਜੀ, ਜਿਹੜਾ ਟਰੈਕਟਰ ਦੇ ਮਗਰ ਪੈਂਦਾ, ਸ਼ਾਫਟ ਵਾਲਾ ਹੋਵੇ ਪੱਖਾ ਪਾਣੀ ਵਾਲਾ, ਜਿਹੜਾ ਟੋਭੇ ਵਿੱਚ ਤੇ ਪਾਣੀ ਚੱਕਣਾ ਹੁੰਦਾ, ਟਰੈਕਟਰ ਦੇ ਮਗਰ ਪੈਣ ਵਾਲਾ ਪੱਖਾ ਕਿਸੇ ਕੋਲ ਖੜ੍ਹਾ ਹੋਵੇ, ਵੇਚਣਾ ਹੋਵੇ ਕਿਸੇ ਨਾਲ ਸੰਪਰਕ ਕਰ ਲਿਓ ਵੀ ਕਿਸੇ ਵੀਰ ਨੇ ਲੈਣਾ, ਆਪਾਂ ਨੇ ਉਹਨਾਂ ਨੂੰ ਦਵਾ ਦਾਂਗੇ ਪੱਖਾ। ਕਿਉਂ ਕਈ ਦਿਨ ਦੇ ਆਪਾਂ ਨੂੰ ਕਹਿੰਦੇ, ਆਪਾਂ ਦੇ ਪਹਿਲਾਂ ਆ ਤਾਂ ਨਹੀਂ ਰਿਹਾ ਹੈਗਾ, ਵੀਡੀਓ 'ਚ ਕਹਿ ਨਹੀਂ ਤਾਂ ਹੁੰਦਾ ਹੈਗਾ ਵੀ ਟਰੈਕਟਰ ਦੇ ਪਿੱਛੇ ਪਾਣੀ ਵਾਲਾ ਪੱਖਾ ਪੈਂਦਾ ਹੋਵੇ, ਜਿਹੜਾ ਟੋਭੇ ਵਿੱਚ ਚੱਕਣਾ ਸ਼ਾਫਟ ਵਾਲਾ, ਕਿਸੇ ਕੋਲ ਖੜ੍ਹਾ ਹੋਇਆ ਉਹ ਸੰਪਰਕ ਕਰ ਲਿਓ, ਫੋਟੋਆਂ ਪਾ ਦਿਓ ਆਪਾਂ ਨੂੰ, ਆਪਾਂ ਫਿਰ ਵੀਰਾਂ ਦਾ ਸੰਪਰਕ ਕਰਕੇ ਉਹਨਾਂ ਨੂੰ ਦੇ ਦਾਂਗੇ। ਵੀ ਇੱਕ ਰੂਟਾਵੀਟਰ ਹੈ ਜੋ ਮੈਂ ਤੁਹਾਨੂੰ ਦਿਖਾਉਂਦਾ। ਚਲੋ ਰੂਟਾਵੀਟਰ ਦੇ ਆਪਾਂ ਨੇੜੇ ਹੀ ਪਹੁੰਚੇ ਹੋਏ ਤਕਰੀਬਨ। ਵੀ ਹੁਣ ਇਹ ਨਹੀਂ ਪਤਾ ਵੀ 7 ਫੁੱਟ, 8 ਫੁੱਟ, ਆਪਾਂ ਤੁਹਾਨੂੰ ਰੂਟਾਵੀਟਰ ਦੇ ਕੋਲ ਜਾ ਕੇ ਸਾਰਾ ਕੁਝ ਦਿਖਾਵਾਂਗੇ। ਵੀ ਉਹ ਪੁਰਾਣਾ ਰੂਟਾਵੀਟਰ ਚੱਲਦਾ, ਵਿਕਾਊ ਹੈ ਜੀ, ਕੰਪਨੀ ਕੋਲ ਜਾ ਕੇ ਦੇਖਦੇ ਆਪਾਂ, ਉਹ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਬਾਕੀ ਦੇਖਦੇ ਹਾਂ, ਮੌਸਮ ਹੁਣ ਵੀ ਖਰਾਬ ਹੈ, ਦੱਖਣ ਚੱਲਦਾ ਬਹੁਤ। ਵੀ ਦੱਸਿਆ ਵਾ 1-2 ਵਜੇ, ਤਕਰੀਬਨ 12 ਕੁ ਦਾ ਟਾਈਮ ਆ ਹੁਣ, ਫਿਰ ਬੱਦਲਬਾਈ ਜੀ ਹੋਈ ਵੀ ਹੈ। ਕਈ ਪਾਸੇ ਤਾਂ ਮੀਂਹ ਪੈ ਲਿਆ ਜੀ, ਇੱਧਰ ਬਠਿੰਡੇ ਕਨੀ ਤੇ ਬਈ ਇਹਨਾਂ ਦਾ ਫੋਨ ਆਇਆ, ਕਹਿੰਦਾ ਵੀ ਸਾਡੇ ਮੀਂਹ ਪੈਂਦਾ, ਕਾਫੀ ਪੈਂਦਾ। ਵੀ ਚਲੋ ਹੁਣ ਤਾਂ ਸੁੱਖੇ ਰੱਖੇ। ਜੇ ਇੱਕ ਬੱਦਲ ਵੀ ਪਹਿਲਾਂ ਬਹੁਤ ਗੜਕਦਾ ਤਾ, ਬੱਦਲ ਵਿੱਚ ਥੋੜ੍ਹਾ ਜਿਹਾ ਐਹਣ ਦਾ ਡਰ ਰਹਿੰਦਾ, ਐਹਣ ਤਾਂ ਮਾੜੀ ਮੋਟੀ ਪਈ ਵੀ ਉਹ ਫਿਰ ਝਾੜ ਦਿੰਦੀ ਜੀ ਕਣਕ ਨੂੰ। ਵੀ ਇਹ ਚੀਜ਼ ਤੇ ਹੁਣ ਬਚਾ ਦੇਵੇ, 15-20 ਦਿਨ ਜਿਹੜੇ ਹੈਗੇ ਚੱਜ ਗੱਲ ਦੇ ਦੇਵੇ, ਇੰਨੇ ਜੇ ਚੱਕ ਦੇਣਾ, ਬਹੁਤਾ ਸੀਜ਼ਨ ਲੰਬਾ ਨਹੀਂ ਹੁੰਦਾ ਇਹ, ਵੀ 15-20 ਕੁ ਦਿਨ ਦਾ ਹੀ ਹੈ, ਪਰ ਸਾਡੇ ਥੋੜ੍ਹਾ ਜਿਹਾ ਵੱਧ ਸਕਦਾ ਕਿ ਉਹ ਭਈਆ ਲੇਬਰ ਦਾ ਥੋੜ੍ਹੀ ਸ਼ਾਰਟ ਆ ਸਕਦੀ ਹੈ, ਕੰਮ ਜ਼ਿਆਦਾ ਬੂਟਿਆਂ ਦੇ ਵਿੱਚ ਹੈ। ਵੀ ਚਲੋ ਠੀਕ ਹੈ ਜੀ, ਬਾਕੀ ਆ ਪੱਖੇ ਦੀ ਗੌਰ ਰੱਖਿਓ ਜੀ, ਸ਼ਾਫਟ ਵਾਲਾ ਟਰੈਕਟਰ ਵਾਲਾ ਪੱਖਾ ਹੋਇਆ ਕਿਸੇ ਕੋਲ ਪਾਣੀ ਚੱਕਣਾ ਦੱਸ ਦਿਓ, ਵੇਚਣਾ ਹੋਇਆ ਕਿਸੇ ਨੇ। ਵੀ ਜਨਰੇਟਰ ਹੋਇਆ ਕਿਸੇ ਕੋਲ, ਜਿਹੜਾ ਆਪਾਂ ਘਰ ਲਾਉਣੇ ਵਾਸਤੇ 6 ਕਿਲੋ ਵਾਟ ਦਾ ਜਿਹੜਾ ਕਹਿ ਦਿੰਦੇ ਆ ਇੰਜਣ ਵਾਲਾ, ਉਹ ਕਿਸੇ ਨੇ ਵੇਚਣਾ ਹੋਇਆ, ਉਹ ਵੀ ਦੱਸ ਦਿਓ। ਬਾਕੀ ਆਪਾਂ ਤੁਹਾਨੂੰ ਰੂਟਾਵੀਟਰ ਦਿਖਾਉਂਦੇ ਆ ਵੀ ਉਹ ਵੇਚਣਾ ਜੀ, ਵੀ ਉਹ ਦੇਖਦੇ ਆਪਾਂ ਰੂਟਾਵੀਟਰ ਦੇ ਕੋਲ ਜਾ ਕੇ ਵੀ 7 ਫੁੱਟਾ ਕਿਹੜੀ ਕੰਪਨੀ ਦਾ ਕਿਹੜਾ ਹੈਗਾ। ਚਲੋ ਠੀਕ ਆ ਜੀ, ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ ਜੀ, ਆਹ ਰੂਟਾਵੀਟਰ ਪਿਆ, 7 ਫੁੱਟਾ ਰੂਟਾਵੀਟਰ ਹੈ। ਹਾਲ ਤੋਂ ਤੁਸੀਂ ਦੇਖ ਲਿਓ ਵੀ ਇਹ ਜਿੱਕਣਾ ਚੱਲਦਾ ਨਾ, ਇਹ ਗੁਰਦੁਆਰਾ ਸਾਹਿਬ ਦਾ ਰੂਟਾਵੀਟਰ ਹੈ। ਤੁਹਾਨੂੰ ਪਤਾ ਵੀ ਕਿੰਨਾ ਕੰਮ ਕਰਦੇ ਹੁੰਦੇ ਇਹ। ਇਹ ਪੱਤੀਆਂ ਦੇਖ ਲਓ, ਮਾਰ ਲਓ ਆਪਣੇ ਨਿਗਾਹ ਇੱਕ ਵਾਰ।
ਵੀ ਕੰਪਨੀ ਦੇ ਤਾਂ ਕੋਈ ਸੁਰਜਾ ਨਹੀਂ ਲੱਗਦਾ ਹੈਗਾ ਕਿਹੜਾ ਇਹ। ਤੁਹਾਨੂੰ ਪੜ੍ਹਾ ਦੇਣਾ ਵਾ ਪਿੱਛੇ ਜਿਹੜਾ ਲਿਖਿਆ ਹੋਇਆ, ਗੇਅਰ ਬਾਕਸ ਪਰ ਲਿਖਿਆ ਹੋਇਆ। ਦੇਖਣ ਨੂੰ ਹਾਲਤ ਵਧੀਆ ਲੱਗਦੀ ਹੈ, ਕੋਈ ਇੰਨਾ ਟੁੱਟ ਭੰਨ ਵਾਲਾ ਕੋਈ ਕੁਛ ਨਾ ਹੋਵੇ ਕਿ ਚਲੋ ਮਿੱਟੀ ਮੁੱਟੀ ਜੋ ਲੱਗੀ ਵੀ ਜਿਹੜੀ ਹੈਗੀ ਚੱਲਣ ਕਰਕੇ ਤਾਂ ਲੱਗ ਜਾਂਦੀ ਹੈ ਤਵੀਆਂ, ਠੀਕ ਹੈ। ਇੱਧਰਲੇ ਪਾਸੇ ਵਾਲੀ ਖੋਲੀ ਵੀ ਸ਼ਾਫਟਾ ਪਈ ਆ ਉੱਪਰ। ਵੀ ਇਹ ਕਿਸੇ ਨੇ ਲੈਣਾ ਹੋਵੇ ਸੰਪਰਕ ਕਰ ਸਕਦਾ। 7 ਫੁੱਟਾ ਰੂਟਾਵੀਟਰ ਇਹ। ਕੰਪਨੀ ਤੁਹਾਨੂੰ ਦਿਖਾਤੀ ਕਿਹੜੀ ਹੈ। ਕੰਪਨੀ ਇਹਨਾਂ ਨੂੰ ਨਹੀਂ ਪਤਾ, ਗੁਰਦੁਆਰਾ ਸਾਹਿਬ ਵਾਲਿਆਂ ਨੂੰ ਵੀ ਕਿਹੜੀ ਹੈ। ਬਾਕੀ ਪੱਤੀਆਂ ਜਿਹੜੀਆਂ ਹੈਗੀਆਂ, ਪੱਤੀਆਂ ਖੜੀਆਂ ਹੈਗੀਆਂ 70% ਦੇ ਗੇੜ 'ਚ। ਇੱਥੇ ਆ ਕੇ ਕੰਮ ਕਰਦੀਆਂ ਪੱਤੀਆਂ ਜਿਹੜਾ ਕਰਦੀਆਂ। ਕਿਸੇ ਨੇ ਲੈਣਾ ਹੋਵੇ ਉਹ ਸੰਪਰਕ ਕਰ ਸਕਦਾ ਜੀ। ਜਾਣੀ 60,000 ਰੁਪਈਆ ਇਹਦਾ ਮੰਗਿਆ ਉਹਨਾਂ ਨੇ, ਵੀ ਕਹਿੰਦੇ ਚਲੋ ਦਵਾ ਦਿਓ, ਕਹਿੰਦੇ 60,000 ਤੱਕ ਦਵਾ ਦਿਓ, ਵੀ ਹੋ ਜਾਊਗਾ ਮਾੜਾ ਮੋਟਾ ਘੱਟ ਵੱਧ ਆਪਾਂ ਕਰਾ ਦਾਂਗੇ। ਜੇ ਕਿਸੇ ਨੇ ਲੈਣਾ ਹੋਇਆ ਨਾ, ਦੱਸ ਦਿਓ ਬਾਈ। ਕੰਪਨੀ ਤੁਹਾਨੂੰ ਆਪਾਂ ਫੇਰ ਦਿਖਾ ਦਿੰਦੇ ਇੱਕ ਵਾਰ। ਆਹ ਹੇਠਾਂ ਵੀ ਲਿਖੀ ਵੀ ਹੈ, ਤਾਂ ਥੋੜ੍ਹਾ ਜਿਹਾ ਮੰਦਮ ਜਿਹਾ ਪਤਾ ਨਹੀਂ ਲੱਗਦਾ ਹੈਗਾ, ਕਿਆ ਲਿਖੀ ਵੀ ਇਹਦੇ ਬਾਰੇ ਗੇਅਰ ਬਾਕਸੇ ਪਰੇ। ਵੀ ਰੂਟਾਵੀਟਰ ਵਿਕਾਊ ਹੈ ਜੀ। ਬਾਕੀ ਆਪਾਂ ਨੇ ਵੀ ਦੇਖਣੀ ਹੈ ਇੱਕ ਅੱਧੀ, ਜਿਹੜੇ ਪਹਿਲਾਂ ਨਾ ਇਹਨਾਂ ਕੋਲ ਗਾਇਆਂ ਹੁੰਦੀਆਂ ਵੇਚ ਦਿੰਦੇ ਆ ਕਈ ਵਾਰ ਇਹ। ਵੀ ਹੁਣ ਦੇਖਦੇ ਜੇ ਹੋਈ ਤਾਂ ਆਪਾਂ ਨੇ ਵੀ ਪੂਰੀ ਦੇਖ ਲੈਣੀ ਜੇ ਗਾਂ ਮਿਲ ਜਾਵੇ। ਕਿੱਧਰ ਆ ਗਾਇਆਂ ਬੈਠੀਆਂ? ਤਾਂ ਦੋ ਇਕੱਠੀਆਂ ਹੀ ਆ, ਉਹ ਪਰਲੇ ਗੇਟ ਨੂੰ ਵੜਨਾ ਪੈਣਾ, ਇੱਧਰ ਤਾਂ ਮੈਸਾਂ ਬੈਠੀਆਂ। ਨਹੀਂ, ਪਰਾਂ ਵੀ ਬੈਠੀਆਂ, ਸਾਰੇ ਕਮਰੇ ਭਰੇ ਹੀ ਪਏ ਆ। ਲੋ ਭਾਈ, ਇੰਨੇ ਚ ਕੰਨ ਜਾਊਗਾ ਬੰਦਾ ਉੱਪਰ ਦੇਖ ਕੇ। ਗਾਂ ਤਾਂ ਸਾਰੀਆਂ ਵਧੀਆ ਰੱਖੀਆਂ ਵੀ ਆ। ਆਹ ਮਸ਼ੀਨ ਆ ਬਾਈ, ਚੋਣੇ ਵਾਸਤੇ ਰੱਖੀ ਵੀ। ਪੱਖਾ ਵੀ ਚੱਲਦਾ, ਪਰਲੇ ਪਾਸੇ ਮੈਸਾਂ। ਇੱਧਰ ਗਾਂ ਜਿਹੜੀਆਂ ਖੜੀਆਂ ਤੁਹਾਨੂੰ ਉਹ ਦਿਖਾਉਂਦੇ ਆ ਵੀ ਕਈ ਵਾਰ ਵਧੀਆ ਡੰਗਰ ਹੁੰਦਾ ਹੈ, ਵੇਚ ਵੀ ਦਿੰਦੇ ਆ। ਜਾਣੀ ਉਰੇ ਹੈਗੀ ਸੇਵਾ ਬਹੁਤ ਹੈ ਡੰਗਰਾਂ ਦੀ। ਇਹ ਡੰਗਰ ਵਧੀਆ, ਜਿਹੀ ਜਿਹੀ ਗਾਂ ਵੀ ਟੱਕਰ ਜਾਵੇ, ਥਣ ਥੁਣ ਵਧੀਆ ਲੱਗੇ ਵੇ, ਨਾਲੇ ਛੋਟੀ ਦੀ ਛੋਟੀ ਹੈ। ਹੈ ਸਾਰੀਆਂ ਜਰਸੀ ਉਹ ਲੱਗਦੀਆਂ ਮੈਨੂੰ ਜੀ।
ਅੱਛਾ, ਕੋਈ ਨਹੀਂ। ਇਹ ਦੁੱਧ ਵਾਲੀਆਂ ਗਾਇਆਂ ਬੈਠੀਆਂ ਸਾਰੀਆਂ। ਬਾਕੀ ਡੰਗਰ ਇੱਧਰ ਵੀ ਬੰਨੇ ਪਏ ਇਹਨਾਂ ਦੇ। ਗਾਇਆਂ ਇਹ ਵੀ ਬੈਠੀਆਂ ਜੀ ਇੱਧਰ। ਚਲੋ ਦੇਖਦੇ ਆ ਗੱਲਬਾਤ ਕਰਕੇ ਕਿ ਆਪਾਂ ਨੇ ਗਾਂ ਲੈਣੀ ਹੈ ਇੱਕ ਵਧੀਆ ਜਿਹੀ ਗਾਂ, ਫਿਰ ਇੱਥੇ ਹੀ ਤੇ ਦੇਖ ਲਾਂਗੇ। ਉਹ ਮੀਣੀ ਖੜੀ ਹੈ।
ਆਹ ਹੀ ਨਿਕਲਣਾ ਇਹਦਾ ਮਾੜਾ ਮੋਟਾ।
ਹੌਲੀ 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 ਗੰਗ ਗਰਦ ਚੜ੍ਹਦੀ ਆ। ਹੈ ਵੀ ਗਰਦ ਬਹੁਤ।
ਗ੍ਰਾਈਂਡਰ ਦਾ ਕਰਤਾ ਨਾ।
ਹਾਂ, ਆ ਸਾਰੀ ਕੰਧਾਂ ਵੀ ਤਾਂ ਹਰੀਆਂ ਕਰੀਆਂ ਹੋਈਆਂ ਤੁਸੀਂ ਲੈ।
ਮੈਂ ਤਾਂ ਬਾਈ ਨੂੰ ਕਹਿੰਦਾ ਮੈਂ ਤੇ ਹਫਤਾ ਵੀ
ਹਾਂ, ਆਹ ਸਾਰਾ ਕੰਧਾਂ ਕੋਈ ਵੀ ਗਰਦ ਬਹੁਤ ਚੜੀ ਹੋਈ ਹੈ।
ਬੱਚੇ ਬਰੀਕ ਬਹੁਤ ਨੇ, ਮੈਦੇ ਨਾਲ ਵੱਧ ਬਰੀਕ ਹੈ।
ਚੱਕ ਲੈ ਕੋਈ ਕੱਪੜਾ ਲੀੜਾ ਤੂੰ ਵੀ।
ਉਹਦਾ ਲੱਗਿਆ
ਉਹ
ਉਹ ਵੀ ਸਮਾਨ ਹੋਇਆ।
ਭਰੇ ਪਏ ਬਾਈ ਕਮਰੇ ਸਾਰੇ ਹੀ ਭਰੇ ਪਏ ਅੱਜ। ਤੂੰ ਆਕੜੀ ਕਰ ਜਾਂਦਾ ਹਰੇਕ ਬੰਨੋਂ ਹੈਂ? ਥੌੜੀ ਉੱਧਰ ਤੇ ਵੱਜੀ ਤੇ ਇੱਧਰ ਦੀ ਮਰਵਾ ਦੇਣੀ ਆ ਤੇਰੇ। ਇੱਧਰ ਦੂਈ ਮਸ਼ੀਨ ਗਲੀ ਕੱਢਣ ਵਾਲੀ ਦੇਖ ਲੈ।
ਇਹ ਨਹੀਂ ਬਾਈ ਕੁਝ ਵੀ ਕਹਿੰਦਾ ਜੀ, ਇਹ ਬਾਈ ਖਾਊਗਾ।
ਹਟੋ ਹਟੋ। ਬਣਾਤਾ ਬਾਈ ਮੰਦਰ ਇਹਨਾਂ ਮੁੰਡਿਆਂ ਨੇ, ਬਾਕੀ ਮੰਦਰ ਬਣਾਤਾ। ਹਲੇ ਉਹਦੇ ਓਹਲੇ ਆ ਥੋੜਾ ਜਿਹਾ ਉੱਪਰ ਦੇ, ਉਹਦੇ ਓਹਲੇ ਆ, ਬਾਕੀ ਮੰਦਰ ਬਣਾਤਾ।
ਮੈਂ ਥੋੜੀ ਨਾ ਲੈਣਾ, ਜਿਹਨੇ ਦਿੱਤਾ ਉਹਨੇ ਲਾਉਣ ਦੇਣਾ ਮੈਂ। ਹਾਂ। ਹਾਂ ਬਾਈ।
ਲਿਓ ਜੀ।
ਲਓ। ਉਹ ਸਾਡੇ ਟਾਈਮ ਗਏ ਨਹੀਂ ਜਦੋਂ
ਉਹ ਸਾਈਡਾਂ ਤੇ ਤਾਂ ਖੁੱਲ੍ਹਾ ਹੀ ਅੰਦਰ ਚੱਲ, ਉਹ ਤਾਂ ਨਹੀਂ ਬੰਦ ਕਰੇ ਸਾਈਡਾਂ ਤੇ।
ਚਲੇ ਜੀ।
ਆਹ ਵਿੱਚ ਖੁੱਲ੍ਹਾ ਹੀ ਰਹਿਣਾ ਇਹ।
ਬਾਈ ਬਾਈ ਤਾਰ ਹੈਗੀ ਥੋੜੀ ਜੀ ਇਹਨੂੰ ਲਾਉਣੀ।
ਖੁੱਲੇ ਰਹਿਣੇ।
ਮੈਂ ਤੂੰ ਸਾਡਾ ਸਮਾਨ ਕਿੱਦਾਂ ਮੰਗੇਗਾ ਕੋਈ ਨਾ ਕੋਈ ਨਾ ਬਾਈ, ਤਾਰ ਤਾਂ ਹੋਣੀ ਸੀ ਜੀ ਛੋਟੀ ਆ।
ਬਾਕੀ ਬਾਈ ਬਣਾਤੀ ਚੀਜ਼ ਐ ਨਾ, ਲੱਗਿਆ ਗ੍ਰਾਈਂਡਰ ਵੱਜਣ।
ਉਹ ਯਾਰ ਤੂੰ ਇਹਦੇ ਨਾਲ ਦੀ ਲਾ ਦੇ ਬਾਈ। ਖੜ ਜਾ, ਤਾਰ ਚੜਾਉਣ ਲੱਗਾ ਬਾਈ, 2 ਮਿੰਟ ਆ ਜੋੜ ਦੀ ਬਾਈ ਇਹਨੂੰ।
ਉਹ ਖੋਲ ਲੈ ਯਾਰ, ਪਲੀਜ਼।
ਉਹ ਬਸ ਉਹਦੀ ਬਸ ਜੜਾਤੀ ਹੁਣ ਮੈਂ 2 ਮਿੰਟ ਰੁਕ ਜਾਓ।
ਲਾ ਦੋ ਯਾਰ।
ਉਹ ਲਾ ਤਾਰ ਹਿੱਲ ਗਈ।
ਸਾਰੇ ਕੰਮ ਚਲੇ ਜਾਣੇ।
ਮੈਂ ਬਣਾ ਕੇ ਲੱਤਾਂ ਨਾਲ ਬੇਕਾਰ ਯਾਰ, ਛੱਡ ਨਹੀਂ ਯਾਰ।
ਤੇ ਆਪਣੀ ਮਾਤਾ ਬੋਲਦਾ ਕਰ
ਕੰਮ ਨਹੀਂ ਹੁੰਦਾ ਹੈਗਾ, ਪੈਦਾ ਨਹੀਂ ਹੁੰਦਾ।
ਪਰ ਜਦ ਨਿਕਲ ਕੇ ਵਿੱਚੇ ਬਾਹਰ ਆਉਣਾ।
ਇਹ ਤਾਂ ਕਿਸੇ ਤਰ੍ਹਾਂ ਦਾ ਨਹੀਂ ਕਰਦਾ।
ਇਹ ਕਹਿੰਦਾ ਨਾ ਬਾਹਰ
ਲੈ ਕੇ ਦੇਖ ਲੈ ਬੂਟੀਆਂ ਬੂਟੀਆਂ ਲੈ ਕੇ ਦੇਖ ਬੂਟੀਆਂ।
ਹਾਂ।
ਐਕਣ ਲੜਾਈ ਹੁੰਦੀ ਹੈਗੀ ਹੁਣ, ਉਹਦੇ ਬਾਲ ਪੱਟੇ ਹੁੰਦੇ ਇੱਕ ਦੂਏ ਦੇ।
ਆ ਬਾਲ ਪੜਦਾ ਨਾ ਬਾਈ, ਇਹ ਵੀ ਆਉਂਦੇ ਨਹੀਂ ਹੈਗੇ।
ਹਾਂ ਹਾਂ, ਇਹਦੇ ਸੋਹਣੇ ਬੜੇ ਆ, ਹੱਥ ਤੇਰੇ ਆ ਜਾਣੇ ਆ।
ਸਾਰੇ ਫਟਣੇ ਨੂੰ ਹੁੰਦੇ ਨਹੀਂ,
ਇਹ ਕਾਲਸਾ ਕਬੂਤਰ ਹੈ।
ਹਾਂ,
ਕੋਈ ਚੱਕਰ ਨਹੀਂ।
ਕਾਲਸਾ।
ਦੇਖਦਾ।
ਅੰਕਲ ਇਹ ਕਰਦਾ ਆਪਣੀ ਚੌੜ ਦੀ ਇਹ ਮਾਤਰ ਮੈਂ ਹੀ ਆ ਗਿਆ, ਹੋਰ ਕੋਈ ਨਹੀਂ ਹੈਗਾ।
ਚੌੜ ਨਹੀਂ, ਚੌੜ ਤੂੰ ਕਰ ਤੇ ਫੜ ਲੈ, ਤੈਨੂੰ ਤਾਂ ਕਹਿੰਦੇ ਗਰਦਨ ਤੇ ਫੜ ਲੈ।
ਬੜੀ ਗੱਲ।
ਅਸੀਂ ਕਾਹਨੂੰ ਫੜਨਾ ਆ,
ਠੀਕ ਆ ਹੈ।
ਹਾਂ,
ਉਹਦੀ ਨਾ ਐ ਕ੍ਰਾਸ ਕਰਕੇ
ਅਸੀਂ ਨਹੀਂ ਫੜਨਾ।
ਫੇਰ ਕਣਕ ਵੱਢ ਲੈ।
ਨਿਕਲਣਾ ਜੋੜ ਹਾਂ, ਮੈਂ ਜੋੜੀਆਂ ਨਹੀਂ ਆਈਆਂ, ਇਹ ਤਾਂ ਆਪ
ਆਪ ਵੀ ਐ ਹੋਈ ਆਈ
ਅੱਛਾ,
ਨਾਲ ਬਗੱਟ ਪਾ ਦੂੰ।
ਨਾ।
ਅੜੀ
ਹਾਂ
ਅੰਕਲ ਬਾਈ ਨੇ ਮੈਨੂੰ ਐਂ ਕਿਹਾ ਦੁਪਹਿਰੇ ਹੁਣ,
ਯਾਰ।
ਹਾਂ ਹਾਂ,
ਕਹਿੰਦਾ ਨਾ ਤੂੰ ਬਾਹਰ ਕੱਢ ਦੇ। ਇਹ ਕਹਿੰਦਾ ਥੈਲਾ ਲਿਆ ਕਰ। ਮੈਂ ਕਿਹਾ ਮੈਂ ਪਹਿਲਾਂ ਉੱਥੇ ਬਾਹਰ ਕੱਢ ਦਿੰਦੇ ਆ ਪਾ ਕੇ ਤਸਲੇ 'ਚ, ਮੈਂ ਕਿਹਾ ਆਪਾਂ ਬਾਅਦ ਚ ਲਿਆਉਂਦੇ।
ਹੂੰ ਹੂੰ।
ਮੈਨੂੰ ਕਿਆ ਕਹਿੰਦਾ, ਕਹਿੰਦਾ ਭੈਣ ਚੋਦ ਅੱਡੀ ਤੇ ਮੈਂ ਥੈਲਾ ਲਿਆ ਜਾ ਕੇ।
ਫਿਰ ਮੈਂ ਗਰਦਨ ਵੀ ਮਾਰਿਆ ਤੂੰ ਥੱਪੜ ਜਾਂ ਗਾਲਾਂ ਕੱਢ ਢਾ ਲੈਣਾ ਤਾਂ।
ਲੈ ਆ ਤੂੰ ਸਾਲਾ ਆਪਣੀ ਬਾਤ ਨੂੰ ਫਿਰ ਮਿਰਚਾਂ ਲੜਦੀਆਂ ਏ।
ਹਾਂ ਹਾਂ, ਮਾਰ ਗਰਦਨ ਤੇ ਮਾਰ ਕੇ ਜਾ ਕੇ ਤੇ ਉਹ ਨਹੀਂ ਸੁਣਾਏਗਾ। ਨਹੀਂ ਯਾਰ, ਕਣਕਾ ਮੁੰਡਾ ਕਣਤਾ ਯਾਰ, ਕਣਤਾ ਤਾ
ਮੈਂ ਉਦਾਂ ਹੀ ਬੋਲਦਾ ਬਾਈ ਫਿਰ ਮੈਂ ਖੁਦ ਕਹੇ ਨਾ ਬਾਤ ਨਾ ਦੀ ਕਦੇ ਸੁਣੀਏ ਫਿਰ।
ਮੈਂ ਨਾ ਠੀਕ ਹੈ, ਸੁਣਨੀ ਚਾਹੀਦੀ ਹੈਗੀ।
ਕਿਆ ਬਾਈ?
ਲੱਗਿਆ ਪਤਾ ਕਿਆ ਮਾਰਿਆ ਹੁਣ ਤੇਰੇ?
ਹੈਂ? ਮੈਂ ਕਦੇ ਵੀ ਨਹੀਂ ਮਾਰਿਆ। ਮੈਂ ਕਹਿੰਦਾ ਮਾਰਨਾ ਯਾਰ ਅੱਗ।
ਅੱਛਾ, ਆਹ ਲੱਗ ਗਿਆ ਵੀ ਮੁੰਡਾ ਅਰਥ ਪਾਉਣ ਥੱਲੇ।
ਥੋੜੇ ਤਾਂ ਅਰਥ ਉਰਥ ਵੀ ਲੁਕੋ ਲੱਗਦੇ ਮੈਨੂੰ।
ਹੈ?
ਅਰਥ ਵੀ ਲੁਕੋ ਤੇ ਧਰਤੀ ਆ।
ਨਾ ਨਾ।
ਅਰਥ ਦੱਬੇ ਤੇ 6 ਉਰੇ।
ਛੇ ਆ, ਤਿੰਨ ਉੱਧਰ ਆ, ਤਿੰਨ ਉੱਧਰ।
ਹਾਂ।
ਬਾਹਰ ਦੀ ਜੋੜੀ ਆ ਤੇ ਪੈਪ ਉਹਦੀ ਪਾਉਣੀ ਆ।
ਇਹ ਆ।
ਆ ਗੇਟ ਦੀ ਸਪਲਾਈ ਆ ਗਈ।
ਠੀਕ ਹੈ। ਗੇਟ ਨੂੰ ਸਪਲਾਈ ਉਧਰ ਦੀ ਆਉਣੀ ਹੈ ਨਾ।
ਆ ਜਾ ਰਹੀ ਆ।
ਹੂੰ।
ਆ ਗੇਟ।
ਕੰਮ ਬਹੁਤ ਕਰਦਾ।
ਹਾਂਜੀ।
ਮਹਾ ਕੰਮ ਬਹੁਤ ਕਰਦਾ, ਲੱਕੜੀ ਦਾ ਵੀ ਕਰਦਾ, ਬਾਹਰ ਟਾਈਲਾਂ ਦਾ ਵੀ ਕਰਦਾ, ਟਾਈਲਾਂ ਵੀ ਫੜਾਉਂਦਾ।
ਕਿਆ ਕਹਿੰਦੇ? ਹਾਂ।
ਚਾਹੀਦਾ। ਲੋ ਬਾਈ, ਲੱਗਿਆ ਵੀ ਮਿਸਤਰੀ ਸਾਰੇ। ਇਲੈਕਟ੍ਰੀਸ਼ਨ ਵਾਲਾ ਵੀ ਲੱਗਿਆ ਮੁੰਡਾ ਕੰਮ ਕਰਨ ਆਪਣਾ। ਟਾਈਲਾਂ ਵਾਲੇ ਟਾਈਲਾਂ ਲਾਉਂਦੇ, ਲੱਕੜੀਆਂ ਵਾਲੇ ਲੱਕੜੀਆਂ ਲੱਗੇ ਵੀ ਲਾਉਣ। ਹੁੰਦਾ ਜਾਂਦਾ ਤਿਆਰ ਸਮਝ ਲਓ।
ਲਾਲੀ ਰਾਜ ਕੋ ਆਦਮਾ ਲਾਲੀ ਨਾ।
ਲੋ ਬਾਈ ਜੀ, ਪਹੁੰਚ ਗਏ ਮੋਟਰ ਪਰ। ਨੇਤਰਾਂ ਨੇ ਵੀ ਕੱਢਤੀ ਸਰੋਂ। ਅੱਜ ਜਿਹੜਾ ਸਵੇਰੋਂ ਮੀਂਹ ਲੱਗਿਆ ਨਾ ਸਾਡੇ ਪੈਣ, ਬੱਦਲ ਜਿਹਾ ਚੜ੍ਹਿਆ ਇੱਕੇ ਲਖਤ ਖਾਸਾ। ਵੀ ਉਹਨਾਂ ਬਹੁਤ ਨੱਠ ਜੀ ਭੱਜ ਵੀ ਪਾਈ ਇੱਕ ਵਾਰ। ਵੀ ਭਈਆਂ ਨੇ ਵੀ ਹੋਰ ਪਾਸੇ ਸਮਝਾ ਜਾਣਾ ਤਾਂ 3-4 ਕਿੱਲੇ ਵੱਢੇ ਵੇ ਤੇ ਫਿਰ ਉਹ ਆਹ ਟੁੱਟ ਭੰਜ ਜਿਹੜੀ ਹੈਗੀ ਸੀ ਛੋਟੇ ਛੋਟੇ, 1.5 ਕੁ ਵੀਘਾ ਕਿਸੇ ਦਾ 2 ਵੀਘਾ ਕੱਢੀ ਹੈ। ਵੀ ਹਵਾ ਵੀ ਖਾਸੀ ਪੁੱਠੀ ਟੇਢੀ ਚੱਲਦੀ ਸੀ। ਹੁਣ ਦੇਖੋ ਹਵਾ ਜਮਾਂ ਹੀ ਬੰਦ ਹੋ ਗਈ, ਗੁੰਮ ਸੁੰਮ ਜਿਹਾ ਦੁਬਾਰੇ ਫੇਰ ਹੋ ਗਿਆ, ਦੱਸਿਆ ਵਾ ਹੈਗਾ ਫੇਰ। ਬਾਕੀ ਕੱਲ੍ਹ ਨੂੰ ਆ ਮੀਂਹ ਤਾਂ ਵੀ ਹੁਣ ਤਾਂ ਨਾ ਪਵੇ ਤਾਂ ਸਾਰਿਆਂ ਨਾਲ ਤੇ ਵਧੀਆ, ਕਿਉਂ ਕਣਕਾਂ ਸਾਰਿਆਂ ਦੀਆਂ ਪੱਕੀਆਂ ਹੋਈਆਂ। ਹੁਣ ਤਾਂ ਜਿਹੜੀ ਲੇਟ ਪਰ ਅੱਗੇ ਪਿੱਛੇ ਤੀ ਨਾ ਬਰਾਬਰ ਹੀ ਪੱਕ ਗਈ, ਕੋਈ ਫਰਕ ਨਹੀਂ ਤਾਂ ਹੈਗਾ। ਹੁਣ ਆਹ ਮਲਕੀਤ ਬਾਈ ਵਾਲੀ ਤੇ ਇਹ ਸਾਰਿਆਂ ਦੇ ਪਿੱਛੇ ਦੇ ਬੀਜੀ ਤੁਰੇ, ਥੋੜ੍ਹਾ ਜਿਹਾ ਰੌਣੀ ਕਰਤਾ ਤੇ ਇਹਨਾਂ ਨੇ ਵਿੱਚੇ ਫੂਸ ਫਾਸ ਜਿਹਾ ਪਾ ਕੇ, ਉਹ ਬੱਤ ਲੇਟ ਆਇਆ। ਵੀ ਆਹ ਦੇਖੋ ਲੈ, ਸਭ ਇਹ ਵੀ ਪੱਕੀਆਂ ਪਈਆਂ ਹੁਣ। ਵੀ ਹੁਣ ਨਹੀਂ, ਹੁਣ ਸਾਰੇ ਟੁੱਟਦੀਆਂ। ਹੁਣ ਤਾਂ ਮੀਂਹ ਨਾ ਪਵੇ ਨਾ, ਮਹੀਨਾ ਖੰਡੇ ਬਹੁਤ ਹੈ, ਮਹੀਨੇ ਖੰਡ ਵਿੱਚ ਕਿਉਂ ਜਿਹੜੀਆਂ ਹੁਣ ਕਣਕਾਂ ਲੇਟ ਆ, ਉਹ ਵੀ ਗੈਲੇ ਬਰਾਬਰੇ ਪੱਕ ਗਈਆਂ, ਕੋਈ ਹਰੀ ਹੁਰੀ ਨਹੀਂ ਹੈਗੀ। ਆਹ ਤਾਂ ਹੁਣ ਇੱਕ ਕਿਸਮ ਦਾ ਤਰਸ ਆਉਂਦਾ ਉਹ ਦੇਖ ਕੇ। ਰੁਕਿਆ ਵਾ ਹਰੇਕ ਹੀ ਮੀਂਹ ਕਰਕੇ ਆ। ਹਰੇਕ ਹੀ ਮੀਂਹ ਕਰਕੇ ਰੁਕਿਆ ਵਾ। ਕਣਕ ਪਈ ਆ ਸੋਨੇ ਵਰਗੀ। ਬਾਕੀ ਝਾੜ ਵੀ ਸਰੋਂ ਦੇ ਤਾਂ ਵਧੀਆ ਰਹੇ ਆ, ਕਿਸੇ ਦੇ ਨਹੀਂ ਘੱਟ ਆਇਆ, ਕਿਉਂ ਮੌਸਮ, ਸਾਰਾ ਕੁਛ ਮੌਸਮ ਦੇ ਉਹਦੇ ਪਰ ਰਹਿੰਦਾ। ਮੌਸਮ ਵਧੀਆ ਰਿਹਾ, ਫਸਲ ਦਾ ਝਾੜ ਵਧੀਆ ਰਹਿੰਦਾ। ਵੀ ਇੱਕ ਨੇ ਕਣਕਾਂ ਦਾ ਬੀਜ ਕੋਈ ਵੀ ਹੈ, ਸਾਰਾ ਵਧੀਆ ਹੀ ਹੈ। ਚਲੋ ਮਾੜਾ ਮੋਟਾ ਕੁਆਂਟਲ ਖੰਡ ਦਾ ਇੱਧਰ ਉੱਧਰ ਫਰਕ ਪੈ ਜਾਂਦਾ ਕਈ ਵਾਰ ਝਾੜ ਦੇ ਵਿੱਚ ਵੀ, ਨਹੀਂ ਤਕਰੀਬਨ ਠੀਕ ਹੈ। ਕਈ ਵੀਰਾਂ ਨੇ ਪਾਏ ਵੀ ਹੁੰਦੇ, ਦੇਖਿਆ ਵੀਡੀਓ ਅਸੀਂ ਵੀ ਫਲਾਣੇ ਬੀਜ ਵਿੱਚ ਤੇ ਇੰਨੇ ਦਾਣੇ ਆ, ਫਲਾਣੇ ਵਿੱਚ ਤੇ ਇੰਨੇ, ਚਲੋ ਪੰਜ ਸੱਤ ਦਾਣੇ ਦਾ ਫਰਕ ਪੈ ਜਾਂਦਾ ਵੀ ਉਹਦੇ ਕਰਕੇ ਇੱਕ ਅੱਧੇ ਕੁਆਂਟਲ ਦਾ ਫਰਕ ਪੈ ਜਾਂਦਾ। ਵੀ ਹੁਣ ਆਹ ਬੀਜ ਦਾ ਹੈ, ਬੀਜ ਦਾ ਫਰਕ ਹੈ, ਆਹ ਬੀਜ ਕੋਈ ਹੋਰ ਹੈ, ਪੱਕਿਆ ਵੇ ਵੀ ਹੈ। ਵੀ ਇਹਦਾ ਰੰਗ ਦੇਖੋ ਕਿੰਨਾ ਚਿੱਟਾ, ਇਹ ਚਟਿਆਸ ਪਰ ਹੈ ਬੀਜ। ਬੀਜ ਦਾ ਇਹਦਾ ਵੈਸੇ ਨਾਂ ਨਹੀਂ ਪਤਾ। ਇਹ ਬਾਈ ਇਹ ਖੇਤ ਦੇ ਵਿੱਚ ਨਵਾਂ ਹੀ ਬੀਜ ਬੀਜਦੇ ਹੁੰਦੇ ਆ ਖੇਤੀਬਾੜੀ ਵਾਲਿਆਂ ਤੋਂ ਲੈ ਕੇ ਉਹਨਾਂ ਦੇ ਵੀ, ਫਿਰ ਇਹਦਾ ਬੀਜ ਦਾ ਨਾਂ ਬਾਅਦ ਚ ਰੱਖ ਹੁੰਦਾ। ਆਹ ਦੇਖੋ, ਇਹਦਾ ਦਾਣਾ ਥੋੜ੍ਹਾ ਜਿਹਾ ਹਲੇ ਦਬਿਆ ਹੋਇਆ ਲੱਗਦਾ ਮੈਨੂੰ। ਬਾਕੀ ਆਹ ਹੈਗਾ ਆਪਣਾ 869 ਦਾ, 869 ਦਾ ਦਾਣਾ ਜਿੰਨਾ ਵੀ ਹੈਗਾ ਵਧੀਆ। ਉਹ ਪਰਾਂ ਜਿਹੜੀ ਲਾਲੀ ਪਰ ਥੋੜ੍ਹੀ ਜਿਹੀ ਆਪਣੇ ਵਾਲੀ, ਇਹ ਸਰਬਜੀਤ ਵਾਲੀ ਹੈ 826। ਜਿਹੜੀ ਆਪਣੇ ਵਾਲੀ ਆ, ਇਹਦੇ ਗੈਲੇ ਮੱਲੀ ਵੀ 27 ਦੇ, ਉਹ ਉੱਥੇ ਫਰਕ ਪੈ ਜਾਂਦਾ 327। ਬਾਕੀ ਦੇਖਦੇ ਆ ਕਿਹੜੀ ਦਾ ਝਾੜ ਵੱਧ ਘੱਟ ਵੱਧ, ਚਲੋ ਕੁਆਂਟਲ ਖੰਡ ਦਾ ਫਰਕ ਪੈਂਦਾ। ਪਿੱਛੇ ਝਾੜ ਬਹੁਤ ਵਧੀਆ ਰਿਹਾ। ਦੇਖੋ ਜੀ, ਇਹਦਾ 869 ਦਾ ਦਾਣਾ।
ਵੀ ਝਾੜ ਪਿੱਛੇ ਵੀ ਆਪਣੇ 24-25 ਕੁਇੰਟਲ ਤੱਕ ਨਿਕਲੀ ਗਈ ਹੈ, ਪਰ ਕਈ ਪਾਸੇ ਬਾਈ ਸਾਨੂੰ 32 33, 32 33 ਦਾ ਵੀ ਦੱਸਿਆ, ਪਲੱਸ 327 ਦਾ ਝਾੜ। ਵੀ ਕਿਉਂ ਅਸੀਂ ਮੰਨਦੇ ਨਹੀਂ ਤੇ ਹੈਗੇ ਵੀ ਸਾਡੇ ਤਾਂ 32 33 ਦੇ ਧਾਨ ਮਸੋਂ ਨਿਕਲਦੇ ਆ, ਨਹੀਂ ਤਾਂ 30 ਪਲੱਸ ਰਹਿ ਜਾਂਦੇ ਧਾਨ। ਪਰ ਕਣਕ ਦਾ ਝਾੜ ਕਹਿੰਦੇ ਇੱਥੇ ਤੱਕ ਗਿਆ। ਬਾਕੀ ਦੇਖਦੇ ਆ, ਮੌਸਮ ਆਹ ਹੁਣੇ ਥੋੜ੍ਹਾ ਜਿਹਾ ਗਰਮ ਹੋਇਆ ਕਿ ਇੱਕ ਲੱਖ ਕਣਕਾਂ ਦੀਆਂ ਪੱਕੀਆਂ, ਨਹੀਂ ਤਾਂ ਪਹਿਲਾਂ ਠੰਡੇ ਰਹੀ ਹੈ। ਵਿੱਚੋਂ ਥੋੜ੍ਹੀ ਜਿਹੀ ਗਰਮੈਸ਼ ਹੋਈ ਸੀ, ਫੇਰ ਮੌਸਮ ਠੰਡਾ ਹੋ ਗਿਆ ਤਾਂ ਵੀ ਟਿੱਕੇ ਪੱਕੀਆਂ ਕਣਕਾਂ, ਝਾੜ ਐਤਕੀਂ ਵਧੀਆ ਰਹਿਣੇ ਚਾਹੀਦੇ। ਪਰ ਹੁਣ ਉੱਪਰ ਵਾਲਾ ਦੇ ਦੇਵੇ ਟਾਈਮ ਥੋੜ੍ਹਾ ਜਿਹਾ, ਮੌਸਮ ਦਾ ਲੱਗ ਗਿਆ ਖੁੱਲਣ ਜਿਹਾ। ਵੀ ਦੱਸਿਆ ਵਾਲੇ ਕੱਲ੍ਹ ਦਾ ਦਿਨ ਹੋਰ ਹੈ। ਬਾਕੀ ਆ ਕੂਹਰ ਜਿਹੜਾ ਅੰਬਾਂ ਨੂੰ ਆਇਆ ਉਹਦਾ, ਇਹਦੇ ਨਾਲ ਵਿੱਚ ਨਾ ਬਹੁਤ ਫਰਕ ਹੈ। ਹੁਣ ਜਿਹੜਾ ਤਾਂ ਪੈ ਗਿਆ ਛਿੱਦਾ, ਆ ਵਿੱਚ ਛਿੱਦਾ ਬੂਰ ਪਿਆ ਵਾ, ਇਹਨੂੰ ਤਾਂ ਫਲ ਪੈ ਜਾਣਾ। ਜਿਹੜਾ ਵਿੱਚ ਆਹ ਪੈ ਗਿਆ ਨਾ, ਗਰੁੱਪ ਜਿਹਾ ਬਣ ਗਿਆ ਇਕੱਠਾ ਜਿਹਾ ਹੋ ਕੇ, ਇਹਨੂੰ ਫਲ ਨਹੀਂ ਪੈਣਾ ਹੈਗਾ। ਪਤਾ ਨਹੀਂ ਹੈਗਾ। ਤੇ ਆਹ ਦੇਖੋ, ਇੱਕ ਟਾਹਣਾ ਸਾਰਾ ਗਰੁੱਪ ਜਿਹਾ ਬਣ ਗਿਆ, ਨਹੀਂ ਸਾਰੇ ਛਿੱਦੇ ਛਿੱਦੇ ਜਿਹਾ ਬਣਿਆ ਵਾ। ਜਿਹੜੀ ਚੀਜ਼ ਨੂੰ ਫਲ ਵੱਧ ਚਾਹੀਦਾ, ਹੁਣ ਅੰਬ ਨੂੰ ਅਸੀਂ ਕਹਿੰਦੇ ਵੱਧ ਪਵੇ, ਉਹਨੂੰ ਘੱਟ ਪਿਆ ਵਾ। ਬਾਕੀ ਜਾਮਣ ਨੂੰ ਅਸੀਂ ਕਹਿੰਦੇ ਹਿਸਾਬ ਦਾ ਪੈ ਜਾਵੇ, ਇਹ ਭਰੀ ਹੋ ਪਈ ਹੈ, ਅੰਤੇ ਨਹੀਂ ਅੰਨ। ਕਿਹੜਾ ਹਿਸਾਬ ਦਾ ਫਲ। ਉਹ ਜਾਮਣ ਨੂੰ ਨਹੀਂ ਆਪਣੇ ਵਾਲੀ ਨੂੰ ਪਿਆ ਹੈਗਾ ਫਲ, ਉਹ ਫੇਰ ਹੈਗਾ, ਪਿਛਲੀ ਵਾਰ ਥੋੜ੍ਹੀਆਂ ਲੱਗੀਆਂ ਵੀਆਂ। ਬਾਕੀ ਅਮਰੂਦ ਫੁੱਟਣ ਲੱਗ ਗਏ, ਅਨਾਰਾਂ ਨੂੰ ਅਨਾਰ ਲੱਗਣ ਲੱਗ ਗਏ, ਫਲ ਹਰੇਕ ਚੀਜ਼ ਨੂੰ ਪੈ ਗਿਆ ਸਮਝ ਲਓ। ਆਹ ਦੇਖੋ ਕਿਹੜੇ ਹਿਸਾਬ ਦਾ ਲੱਗੇ ਵੀ, ਅਨਾਰ ਬਹੁਤ ਲੱਗੇ ਵੇ। ਬਾਕੀ ਦਲਵੀਰ ਹੋਣੀਂ ਬਾਈ ਪਹੁੰਚ ਗਏ। ਅੱਜ ਤਾਂ ਹਵਾ ਬੰਦ ਹੋ ਗਈ, ਪਹਿਲਾਂ ਬਹੁਤ ਚੱਲਦੀ ਸੀ ਹਵਾ।
ਅੱਜ ਮੀਂਹ ਵੀ ਪੈ ਲਿਆ। ਸਤਿ ਸ਼੍ਰੀ ਅਕਾਲ ਜੀ।
ਮੀਂਹ ਤਾਂ ਪੈਣ ਲਿਆ ਭਲਾ, ਜਿੰਨਾ ਕੁ ਦੱਸਿਆ ਉਨਾ ਕੁ ਪੈ ਲਿਆ। ਉਹਦੇ ਕਰਕੇ ਵੀ ਤੈਨੂੰ ਦੱਸਣਾ ਵੀ ਕਣਕਾਂ ਤਾਂ ਹੀ ਨਹੀਂ ਅਗਲਾ ਵੱਢਦਾ ਹਲੇ, ਵੀ ਆਹ ਜਿਹੜਾ ਵਾਲਾ ਜਾ ਉਤਰ ਲਵੇ ਇਹਦਾ।
ਕਣਕਾਂ ਤਾਂ ਦੂਰ ਆ, ਹੁਣ ਮੈਂ ਸਾਡਾ ਚਰੀ ਬੀਜਣੀ ਸੀ ਮੈਂ ਅੱਜ।
ਅੱਛਾ।
ਇਹਨੂੰ ਰੋਕਤਾ ਕੰਮ।
ਮੈਂ ਵੀ ਚਰੀ ਬੀਜਣੀ ਤੀ, ਆਹ ਸਵੇਰੋਂ ਜੱਗਾ ਉਰੇ ਸਰੋਂ ਕੱਢਣ ਆਇਆ ਤਾ ਉਰੇ।
ਅੱਛਾ।
ਜੱਗਾ ਨੂੰ ਮੈਂ ਮਹਾ ਉੱਥੇ ਮੈਂ ਵਾਹ ਕੇ ਆਉਣਾ, ਕਹਿੰਦਾ ਮਾਸੜ ਅੱਜ ਰਹਿਣ ਦੇ, ਕੱਲ੍ਹ ਦਾ ਦਿਨ ਵੀ ਦੇਖ ਲੈ। ਕਹਿੰਦਾ ਵਾਹ ਕੇ ਫੇਰ ਗਿੱਲਾ ਹੋ ਗਿਆ, ਫੇਰ ਕਿਆ ਫਾਇਦਾ। ਕਹਿੰਦਾ ਤੂੰ ਵਾਹੀਓ ਕੱਲ੍ਹ ਨੂੰ, ਗਿੱਲ ਜੀ ਦੱਬੀ ਰਹਿਣ ਦੇ। ਵੀ ਕੱਲ੍ਹ ਨੂੰ ਇਹਦਾ ਵਾਲ ਜਿਹਾ ਜਿਹੜਾ ਹੈਗਾ ਉਤਰ ਲੈਣਾ, ਜੇ ਪੈ ਗਿਆ ਕਹਿੰਦਾ ਫਿਰ ਇੱਕ ਦੋ ਦਿਨ ਹੋਰ ਸਹੀ।
ਉਹ ਤਾਂ ਤੈਨੂੰ ਪਹਿਲਾਂ ਹੀ ਸਾਜਰੇ ਪਤਾ ਲੱਗ ਜਾਣਾ।
ਹਾਂ, ਕਹਿੰਦਾ ਜੇ ਨਾ ਪਿਆ ਤਾਂ ਆਪਣਾ ਸ਼ਾਮ ਨੂੰ ਵਾਹ ਦੀਂ ਫਿਰ, ਕਹਿੰਦਾ ਨਾਲੇ ਬੀਜ ਦੀ ਤਸੱਲੀ ਕਰ। ਮੈਂ ਮੈਨੂੰ ਵੀ ਤਾਂ ਹੀ ਆ, ਮੈਂ ਕਿਹਾ ਅਖੰਡ ਪਾਠ ਸਾਹਿਬ ਅੱਜ ਆਰੰਭ ਕਰੇ ਆ, ਵੀ ਪਰਸੋਂ ਨੂੰ ਭੋਗ ਪੈ ਜਾਣਾ, ਫਿਰ ਬੀਜਾਂ ਹੀ ਪਰਸੋਂ ਨੂੰ, ਨਾਲੇ ਵਿਹਲਾ ਹੀ ਕੰਮ ਪਰ ਰਹਿ ਜਾਊਂਗਾ ਫਿਰ।
ਨਾ ਠੀਕ ਆ।
ਨਹੀਂ ਫਿਰ ਹੁਣ ਵਿੱਚ ਨਾ ਅੱਠ ਭੱਜ ਕਰਨੀ ਪੈਣੀ ਨਾ।
ਮੰਡ 'ਚ, ਮੰਡ 'ਚ?
ਮੰਡ 'ਚ।
ਵਿਸਾਖੀ ਆ ਨਾ 13 ਤਰੀਕ ਨੂੰ।
ਆਹੋ, ਅੱਛਾ।
ਔਰ ਫਿਰ ਅੱਜ 11 ਤਰੀਕ ਹੈ।
11 ਹੋ ਗਈ।
ਆਏ ਵੇ ਤਾਂ ਫੋਨ ਹੈ।
ਵਿਹਲੇ ਵੂਲੇ ਨਹੀਂ ਹੋਣਾ ਕੰਮ।
ਲੈ ਮੈਂ ਅਸੀਂ ਕਹਿੰਦੇ ਵੀ 5 ਤਰੀਕ ਨੂੰ ਵਢਾਈ ਪੈ ਜਾਣੀ ਹੈ।
ਹਾਂ।
5 ਤੇ ਪੈ ਵੀ ਜਾਣ ਦੀ, ਹੁਣ ਭਈਏ ਨਹੀਂ ਵਿਹਲੇ ਹੈਗੇ। ਭਈਏ ਹਲੇ ਵੀ 2 ਦਿਨ ਕਹਿੰਦੇ ਨੇ, ਪਰ ਰਾਤ ਜਾ ਕੇ ਨਹੀਂ ਆਏ ਹੈਗੇ।
ਹਾਂ, ਜਿਹੜੀ ਆ ਠੰਡ ਜੀ ਪੈ ਗਈ ਨਾ ਪਿੱਛੇ ਨੂੰ ਨਾ, ਬਹੁਤ ਗਾਹਾਂ ਮਾਰਿਆ।
ਬਹੇ ਵਧੀਆ ਝਾੜ ਇਹਦੇ ਕਰਕੇ ਵਧੀਆ ਰਹੂਗਾ, ਸਰੋਂ ਦੇ ਝਾੜ ਵਧੀਆ ਰਹੇ ਆ।
ਹੂੰ।
ਕਣਕ ਦਾ ਝਾੜ ਵੀ ਪਿਛਲੇ ਸਾਲ ਮੰਗਣਾ ਹੋਊਗਾ 24 25 ਆ।
ਵਧੀਆ।
ਹੂੰ।
20 ਦੇ ਉੱਪਰ ਹੀ ਰਹੇ।
20 ਤੇ ਉੱਪਰ ਹੀ ਰਹੇ।
ਬਥੇਰਾ ਏ।
ਹਾਂ, ਚਲੋ ਬਾਈ, ਦੇਖਦੇ ਆ, ਮੌਸਮ ਗੜਬੜ ਜੀ ਫੇਰ ਕਰਨ ਲੱਗ ਗਿਆ, ਹਵਾ ਹੀ ਚੱਲੀ ਆ ਥੋੜੀ ਜੀ। ਬਾਕੀ ਦੱਸਾਂਗੇ ਹੁਣ ਤੁਹਾਨੂੰ ਕੱਲ ਦੇ ਬਲੌਗ 'ਚ ਵੀ ਕਿਵੇਂ ਆ ਵੀ। ਠੀਕ ਆ ਜੀ, ਮਿਲਦੇ ਆ ਫਿਰ ਅਗਲੇ ਬਲੌਗ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ।